ਸਤਿ ਸ੍ਰੀ ਅਕਾਲ। ਅੱਜ ਸਾਡੇ ਕੋਲ ਜੋ ਸਰੋਤ ਹੈ, ਉਹ ਮਨੁੱਖੀ ਜੀਵਨ ਨੂੰ ਇੱਕ ਬਹੁਤ ਹੀ ਖੂਬਸੂਰਤ ਨਜ਼ਰੀਏ ਨਾਲ ਵੇਖਦਾ ਹੈ।
ਹਾਂਜੀ।
ਇੱਕ ਰਾਤ ਦੀ ਯਾਤਰਾ ਜਿਸ ਦੇ ਚਾਰ ਪਹਿਰ ਹਨ। ਇਹ ਗੁਰਬਾਣੀ ਦਾ ਸ਼ਬਦ ਹੈ, ਚੌਥੇ ਪਹਿਰੇ ਰੈਣ ਕੇ, ਜੋ ਜੀਵਨ ਦੇ ਚਾਰ ਪੜਾਵਾਂ ਦੀ ਗੱਲ ਕਰਦਾ ਹੈ। ਅੱਜ ਆਪਾਂ ਇਸ ਸਫ਼ਰ ਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਤੇ ਇਹ ਸਿਰਫ ਮਤਲਬ ਜੀਵਨ ਦੇ ਪੜਾਵਾਂ ਦਾ ਵੇਰਵਾ ਨਹੀਂ ਹੈ। ਇਹ ਇੱਕ ਤਰ੍ਹਾਂ ਦਾ, ਕੀ ਕਹਿੰਦੇ ਨੇ, ਅਧਿਆਤਮਿਕ ਲੇਖਾ ਜੋਖਾ ਹੈ। ਅਤੇ ਇਸ ਦੀ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਜੀਵ ਨੂੰ ਵਾਰ-ਵਾਰ ਵਣਜਾਰਿਆ ਮਿੱਤਰਾ ਕਹਿ ਕੇ ਸੰਬੋਧਨ ਕਰਦਾ ਹੈ।
ਵਣਜਾਰਿਆ ਮਿੱਤਰਾ, ਯਾਨੀ ਇੱਕ ਵਪਾਰੀ ਦੋਸਤ?
ਹਾਂਜੀ, ਇੱਕ ਵਪਾਰੀ ਦੋਸਤ।
ਇਹ ਤਾਂ ਬਹੁਤ ਹੀ ਦਿਲਚਸਪ ਫਰੇਮ ਹੈ। ਮਤਲਬ ਜੀਵਨ ਇੱਕ ਵਪਾਰ ਹੈ ਤੇ ਅਸੀਂ ਸਾਰੇ ਵਪਾਰੀ ਹਾਂ ਜੋ ਇੱਥੇ ਕੋਈ ਸੌਦਾ ਕਰਨ ਆਏ ਹਾਂ।
ਬਿਲਕੁਲ।
ਤਾਂ ਫਿਰ ਆਓ ਦੇਖਦੇ ਹਾਂ ਕਿ ਇਸ ਜੀਵਨ ਰੂਪੀ ਰਾਤ ਦੇ ਹਰ ਪਹਿਰ ਵਿੱਚ ਇਹ ਵਪਾਰੀ ਕੀ ਕਮਾਉਂਦਾ ਹੈ ਤੇ ਕੀ ਗੁਆਉਂਦਾ ਹੈ।
ਚਲੋ ਫਿਰ।
ਸ਼ੁਰੂਆਤ ਪਹਿਲੇ ਪਹਿਰ ਤੋਂ ਕਰਦੇ ਹਾਂ। ਬਾਣੀ ਕਹਿੰਦੀ ਹੈ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਧਰ ਪਾਈਤਾ ਉਦਰੇ ਮਾਹੇ। ਯਾਨੀ ਵਪਾਰ ਦੀ ਸ਼ੁਰੂਆਤ ਜਨਮ ਨਾਲ ਨਹੀਂ, ਸਗੋਂ ਮਾਂ ਦੇ ਗਰਭ ਵਿੱਚ ਨੀਂਹ ਰੱਖਣ ਨਾਲ ਹੁੰਦੀ ਹੈ। ਇਹ ਬਹੁਤ ਮਤਲਬ ਗਹਿਰੀ ਗੱਲ ਹੈ।
ਬਹੁਤ ਗਹਿਰੀ। ਇਹ ਪਹਿਲਾ ਕਦਮ ਹੈ ਨਾ। ਸਰੋਤ ਦੱਸਦਾ ਹੈ ਕਿ 10 ਮਹੀਨਿਆਂ ਵਿੱਚ ਪਰਮਾਤਮਾ ਸਰੀਰ ਰਚਦਾ ਹੈ। ਅਤੇ ਜੀਵ ਨੂੰ ਇੱਕ ਨਿਸ਼ਚਿਤ ਸਮਾਂ, ਯਾਨੀ ਇੱਕ ਮੁਹਲਤ ਦਿੰਦਾ ਹੈ ਵਪਾਰ ਕਰਨ ਲਈ। ਪਰ ਇੱਥੇ ਇੱਕ ਬਹੁਤ ਗਹਿਰਾ ਨੁਕਤਾ ਹੈ। ਬਾਣੀ ਕਹਿੰਦੀ ਹੈ, ਜੈਸਾ ਲਿਖਤ ਧੁਰ ਪਾਇਆ। ਭਾਵ ਉਸ ਦੇ ਕਰਮ ਪਹਿਲਾਂ ਤੋਂ ਲਿਖੇ ਹੋਏ ਲੇਖ ਅਨੁਸਾਰ ਹਨ। ਫਿਰ ਉਸ ਨੂੰ ਮਾਂ, ਪਿਓ, ਭਰਾ, ਪਤਨੀ ਵਰਗੇ ਰਿਸ਼ਤਿਆਂ ਦੇ ਤਾਣੇ ਬਾਣੇ ਵਿੱਚ ਪਾ ਦਿੱਤਾ ਜਾਂਦਾ ਹੈ।
ਇੱਕ ਮਿੰਟ, ਇਹ ਥੋੜਾ ਗੁੰਝਲਦਾਰ ਹੈ। ਜੇ ਸਭ ਕੁਝ ਪਹਿਲਾਂ ਤੋਂ ਹੀ ਲਿਖਿਆ ਹੋਇਆ ਹੈ, ਜਿਵੇਂ ਇੱਕ ਵਪਾਰੀ ਨੂੰ ਉਸ ਦੀ ਸ਼ੁਰੂਆਤੀ ਪੂੰਜੀ ਤੇ ਬਾਜ਼ਾਰ ਦੇ ਹਾਲਾਤ ਪਹਿਲਾਂ ਤੋਂ ਹੀ ਮਿਲ ਜਾਣ, ਤਾਂ ਫਿਰ ਉਸ ਦੇ ਆਪਣੇ ਹੱਥ ਵਿੱਚ ਕੀ ਰਹਿ ਗਿਆ? ਉਸ ਦਾ ਵਪਾਰ ਕੀ ਹੋਇਆ?
ਬਹੁਤ ਵਧੀਆ ਸਵਾਲ ਹੈ। ਇਹੀ ਇਸ ਪੜਾਅ ਦਾ ਸਭ ਤੋਂ ਵੱਡਾ ਦਾਰਸ਼ਨਿਕ ਨੁਕਤਾ ਹੈ। ਸਰੋਤ ਅੱਗੇ ਕਹਿੰਦਾ ਹੈ, ਇਸ ਜਨ ਤੇ ਵਸ ਕਿਛ ਨਾਹੀ।
ਇਸ ਜਨ ਤੇ ਵਸ ਕਿਛ ਨਾਹੀ।
ਹਾਂਜੀ, ਯਾਨੀ ਇਸ ਜੀਵ ਦੇ ਆਪਣੇ ਵਸ ਵਿੱਚ ਕੁਝ ਨਹੀਂ ਹੈ। ਸ਼ੁਰੂਆਤ ਵਿੱਚ ਉਹ ਪੂਰੀ ਤਰ੍ਹਾਂ ਨਿਰਭਰ ਹੈ।
ਠੀਕ ਹੈ।
ਉਸ ਦਾ ਸਰੀਰ, ਉਸ ਦਾ ਪਰਿਵਾਰ, ਉਸ ਦੇ ਹਾਲਾਤ, ਇਹ ਸਭ ਉਸ ਨੂੰ ਦਿੱਤਾ ਗਿਆ ਹੈ। ਇਹ ਉਸ ਦੇ ਵਪਾਰ ਦੀ ਸ਼ੁਰੂਆਤੀ ਸਥਿਤੀ ਹੈ। ਪਰ ਵਪਾਰ ਇਸ ਦਿੱਤੀ ਹੋਈ ਸਥਿਤੀ ਵਿੱਚ ਰਹਿ ਕੇ ਕਰਨਾ ਹੈ। ਲੇਖ ਸ਼ਾਇਦ ਹਾਲਾਤ ਤੈਅ ਕਰਦਾ ਹੈ, ਪਰ ਉਹਨਾਂ ਹਾਲਾਤਾਂ ਵਿੱਚ ਪ੍ਰਭੂ ਨੂੰ ਯਾਦ ਕਰਨਾ ਜਾਂ ਕਹਿ ਲਓ ਭੁੱਲ ਜਾਣਾ, ਇਹ ਵਪਾਰੀ ਦੀ ਚੋਣ ਬਣ ਜਾਂਦੀ ਹੈ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੈ।
ਤਾਂ ਪਹਿਲਾ ਪਹਿਰ ਇੱਕ ਤਰ੍ਹਾਂ ਨਾਲ ਸੈਟਅਪ ਦਾ ਪੜਾਅ ਹੋਇਆ।
ਬਿਲਕੁਲ, ਸੈਟਅਪ ਦਾ ਪੜਾਅ।
ਜਿੱਥੇ ਵਪਾਰੀ ਨੂੰ ਉਸ ਦੀ ਦੁਕਾਨ, ਉਸ ਦਾ ਮਾਲ ਅਤੇ ਉਸ ਦੇ ਗਾਹਕ ਯਾਨੀ ਰਿਸ਼ਤੇ ਸੌਂਪ ਦਿੱਤੇ ਜਾਂਦੇ ਹਨ, ਪਰ ਉਸਨੇ ਅਜੇ ਕੰਮ ਸ਼ੁਰੂ ਨਹੀਂ ਕੀਤਾ। ਉਹ ਸਿਰਫ ਮਾਹੌਲ ਨੂੰ ਸਮਝ ਰਿਹਾ ਹੈ, ਪੂਰੀ ਤਰ੍ਹਾਂ ਦੂਜਿਆਂ ਤੇ ਨਿਰਭਰ।
ਸਹੀ ਕਿਹਾ, ਇਹ ਪੂਰਨ ਨਿਰਭਰਤਾ ਦਾ ਪੜਾਅ ਹੈ। ਪਹਿਲਾਂ ਸਰੀਰਕ ਤੌਰ ਤੇ ਮਾਂ ਤੇ, ਫਿਰ ਭਾਵਨਾਤਮਕ ਤੌਰ ਤੇ ਪਰਿਵਾਰ ਤੇ।
ਇਸ ਪਹਿਰ ਵਿੱਚ ਵਪਾਰੀ ਖੁਦ ਕੋਈ ਸੌਦਾ ਨਹੀਂ ਕਰ ਰਿਹਾ। ਸਗੋਂ ਉਸ ਦੇ ਆਲੇ-ਦੁਆਲੇ ਸੌਦੇ ਹੋ ਰਹੇ ਹਨ। ਮੋਹ ਦਾ ਜਾਲ ਬੁਣਿਆ ਜਾ ਰਿਹਾ ਹੈ, ਜੋ ਅੱਗੇ ਜਾ ਕੇ ਉਸ ਦੇ ਵਪਾਰ ਤੇ ਅਸਰ ਪਾਵੇਗਾ।
ਤਾਂ ਫਿਰ ਇਸ ਤੋਂ ਬਾਅਦ ਆਂਦਾ ਹੈ ਦੂਜਾ ਪਹਿਰ, ਜਵਾਨੀ ਦਾ। ਉੱਥੇ ਤਾਂ ਊਰਜਾ ਬਹੁਤ ਹੁੰਦੀ ਹੈ।
ਬਹੁਤ ਜ਼ਿਆਦਾ। ਬਾਣੀ ਕਹਿੰਦੀ ਹੈ, ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਪਰ ਜਵਾਨੀ ਲਹਿਰੀ ਦੇਈ।
ਪਰ ਜਵਾਨੀ ਲਹਿਰੀ ਦੇਈ, ਮਤਲਬ ਜਵਾਨੀ ਪੂਰੇ ਜੋਸ਼ ਵਿੱਚ ਲਹਿਰਾਂ ਮਾਰਦੀ ਹੈ।
ਹਾਂਜੀ, ਅਤੇ ਇਸ ਪੜਾਅ ਤੇ ਕੀ ਹੁੰਦਾ ਹੈ? ਮਨ ਮਤਾ ਅਹੰਮਈ। ਮਨ ਹਉਮੈ ਅਤੇ ਹੰਕਾਰ ਵਿੱਚ, ਮਤਲਬ ਪੂਰੀ ਤਰ੍ਹਾਂ ਮਸਤ ਰਹਿੰਦਾ ਹੈ।
ਮੈਂ ਦਾ ਭਾਵ ਬਹੁਤ ਵੱਧ ਜਾਂਦਾ ਹੋਵੇਗਾ।
ਬਿਲਕੁਲ। ਉਸ ਨੂੰ ਚੰਗੇ ਮਾੜੇ ਦੀ ਪਹਿਚਾਨ ਨਹੀਂ ਰਹਿੰਦੀ। ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਪਰਲੋਕ ਦਾ ਰਸਤਾ, ਜਿਵੇਂ ਬਾਣੀ ਕਹਿੰਦੀ ਹੈ, ਆਗੇ ਪੰਥ ਕਰਾਰਾ।
ਬਹੁਤ ਔਖਾ ਰਸਤਾ।
ਹਾਂ, ਉਹ ਗੁਰੂ ਦੀ ਸ਼ਰਨ ਨਹੀਂ ਲੈਂਦਾ ਅਤੇ ਇਸੇ ਕਰਕੇ ਜ਼ਾਲਿਮ ਜਮਦੂਤ ਸਿਰ ਤੇ ਆ ਖੜਦੇ ਹਨ।
ਇਸ ਵਿੱਚ ਤਾਂ ਇੱਕ ਸਿੱਧਾ ਸਵਾਲ ਵੀ ਕੀਤਾ ਗਿਆ ਹੈ ਨਾ, ਧਰਮ ਰਾਏ ਜਬ ਪਕਰਸ ਬਵਰੇ ਤਬ ਕਿਆ ਜਵਾਬ ਕਰੇ?
ਬਿਲਕੁਲ।
ਕਿ ਜਦੋਂ ਧਰਮਰਾਜ ਇਸ ਕਮਲੇ ਜੀਵ ਨੂੰ ਫੜੇਗਾ ਤਾਂ ਇਹ ਕੀ ਜਵਾਬ ਦੇਵੇਗਾ? ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ।
ਹਾਂ, ਕਿਉਂਕਿ ਉਸ ਵੇਲੇ ਕੋਈ ਬਹਾਨਾ ਨਹੀਂ ਚੱਲਣਾ। ਜਵਾਨੀ ਦਾ ਜੋਸ਼ ਤਾਂ ਉੱਥੇ ਹੀ ਰਹਿ ਜਾਣਾ ਹੈ।
ਤਾਂ ਜੇ ਦੂਜਾ ਪਹਿਰ ਬੇਮੁਹਾਰੀ ਊਰਜਾ ਤੇ ਮੈਂ ਦੇ ਹੰਕਾਰ ਦਾ ਹੈ, ਤਾਂ ਇਹ ਊਰਜਾ ਜਦੋਂ ਠੰਡੀ ਪੈਂਦੀ ਹੈ ਤਾਂ ਕਿਸ ਚੀਜ਼ ਵਿੱਚ ਬਦਲਦੀ ਹੈ? ਇੱਥੋਂ ਹੀ ਸ਼ਾਇਦ ਤੀਜੇ ਪਹਿਰ ਦੀ ਕਹਾਣੀ ਸ਼ੁਰੂ ਹੁੰਦੀ ਹੈ।
ਬਿਲਕੁਲ ਸਹੀ ਪਕੜਿਆ। ਜਵਾਨੀ ਦੀ ਮੈਂ ਜਦੋਂ ਸ਼ਾਂਤ ਹੁੰਦੀ ਹੈ, ਉਹ ਮੇਰਾ ਵਿੱਚ ਬਦਲ ਜਾਂਦੀ ਹੈ। ਇਹੀ ਤੀਜਾ ਪਹਿਰ ਹੈ। ਬਾਣੀ ਦੇ ਬੋਲ ਹਨ, ਤੀਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਵਿਖ ਸੰਚੈ ਅੰਧ ਅਗਿਆਨ। ਹੁਣ ਇਹ ਵਪਾਰੀ ਜੋ ਅਗਿਆਨਤਾ ਵਿੱਚ ਅੰਨ੍ਹਾ ਹੋਇਆ ਹੈ, ਜ਼ਹਿਰ ਇਕੱਠਾ ਕਰ ਰਿਹਾ ਹੈ।
ਜ਼ਹਿਰ ਯਾਨੀ ਬਿਖ, ਇਹ ਬਹੁਤ ਸ਼ਕਤੀਸ਼ਾਲੀ ਸ਼ਬਦ ਹੈ। ਇਸ ਨੂੰ ਸਿਰਫ ਦੌਲਤ ਜਾਂ ਭਾਰ ਨਹੀਂ ਕਿਹਾ ਗਿਆ। ਜ਼ਹਿਰ ਤਾਂ ਹੌਲੀ-ਹੌਲੀ ਅੰਦਰੋਂ ਮਾਰਦਾ ਹੈ। ਕੀ ਇਸ ਦਾ ਮਤਲਬ ਇਹ ਹੈ ਕਿ ਇਸ ਪੜਾਅ ਵਿੱਚ ਜੋ ਇਕੱਠਾ ਕੀਤਾ ਜਾ ਰਿਹਾ ਹੈ, ਉਹ ਇੱਕ ਹੌਲੀ ਆਤਮਕ ਮੌਤ ਹੈ?
ਇਹੀ ਇਸ ਦਾ ਗਹਿਰਾ ਅਰਥ ਹੈ। ਬਿਖ ਇੱਥੇ ਮਾਇਆ ਹੈ, ਪਰ ਸਿਰਫ ਧਨ ਦੌਲਤ ਨਹੀਂ। ਹਰ ਉਹ ਚੀਜ਼ ਜਿਸ ਦਾ ਮੋਹ ਪਰਮਾਤਮਾ ਤੋਂ ਦੂਰ ਕਰੇ, ਉਹ ਜ਼ਹਿਰ ਹੈ। ਸਰੋਤ ਸਪਸ਼ਟ ਕਰਦਾ ਹੈ, ਪੁੱਤਰ ਕਲਤਰੀ ਮੋਹੇ ਲਪਟਿਆ।
ਪੁੱਤਰ, ਪਤਨੀ, ਪਰਿਵਾਰ ਦਾ ਮੋਹ।
ਹਾਂਜੀ। ਜਵਾਨੀ ਦਾ ਹੰਕਾਰ ਹੁਣ ਸੁਰੱਖਿਆ ਅਤੇ ਇਕੱਠਾ ਕਰਨ ਦੀ ਲਾਲਸਾ ਵਿੱਚ ਬਦਲ ਗਿਆ ਹੈ। ਵਪਾਰੀ ਦਾ ਧਿਆਨ ਹੁਣ ਲਾਭ ਕਮਾਉਣ ਤੇ ਨਹੀਂ, ਸਗੋਂ ਸਿਰਫ ਆਪਣੀ ਜਾਇਦਾਦ ਵਧਾਉਣ ਤੇ ਹੈ।
ਭਾਵੇਂ ਉਹ ਜਾਇਦਾਦ ਉਸ ਨੂੰ ਅੰਦਰੋਂ ਖੋਖਲਾ ਕਰ ਰਹੀ ਹੋਵੇ।
ਬਿਲਕੁਲ।
ਅਤੇ ਇਸ ਨਾਲ ਉਸ ਦੇ ਵਪਾਰ ਦਾ ਅਸਲ ਮਕਸਦ, ਉਹ ਤਾਂ ਪੂਰੀ ਤਰ੍ਹਾਂ ਅੱਖੋਂ ਓਹਲੇ ਹੋ ਜਾਂਦਾ ਹੈ। ਉਸ ਨੂੰ ਯਾਦ ਹੀ ਨਹੀਂ ਰਹਿੰਦਾ ਕਿ ਉਹ ਇੱਥੇ ਨਾਮ ਦਾ ਲਾਭ ਕਮਾਉਣ ਆਇਆ ਸੀ। ਉਹ ਤਾਂ ਬਸ ਆਪਣੀ ਦੁਕਾਨ ਨੂੰ ਸਜਾਉਣ ਅਤੇ ਗੱਲਾ ਭਰਨ ਵਿੱਚ ਲੱਗ ਗਿਆ।
ਹਾਂ, ਅਤੇ ਇਸ ਦਾ ਨਤੀਜਾ ਬਹੁਤ ਗੰਭੀਰ ਹੁੰਦਾ ਹੈ। ਸਰੋਤ ਦੱਸਦਾ ਹੈ ਕਿ ਇਹੋ ਜਿਹਾ ਮਨੁੱਖ ਸਾਧ ਸੰਗਤ ਤੋਂ ਦੂਰ ਰਹਿੰਦਾ ਹੈ। ਉਸ ਦਾ ਮਨ ਹਮੇਸ਼ਾ ਲੋਭ ਦੀਆਂ ਲਹਿਰਾਂ ਵਿੱਚ ਡੁੱਬਿਆ ਰਹਿੰਦਾ ਹੈ ਅਤੇ ਪਰਮਾਤਮਾ ਉਸ ਨੂੰ ਇੱਕ ਪਲ ਲਈ ਵੀ ਯਾਦ ਨਹੀਂ ਆਉਂਦਾ।
ਬਿਲਕੁਲ ਵੀ ਨਹੀਂ।
ਅਤੇ ਅੰਤ ਵਿੱਚ ਬਹੁ ਜੋਨੀ ਦੁੱਖ ਪਾਵੇ। ਉਹ ਕਈ ਜੂਨਾਂ ਦੇ ਚੱਕਰ ਵਿੱਚ ਪੈ ਕੇ ਦੁੱਖ ਭੋਗਦਾ ਹੈ।
ਤੀਜਾ ਪਹਿਰ ਮਤਲਬ ਸਭ ਤੋਂ ਖਤਰਨਾਕ ਹੈ, ਕਿਉਂਕਿ ਇੱਥੇ ਭਟਕਣਾ ਸਭ ਤੋਂ ਵੱਧ ਹੁੰਦੀ ਹੈ। ਰਾਤ ਸਭ ਤੋਂ ਗਹਿਰੀ ਹੋ ਜਾਂਦੀ ਹੈ।
ਪਹਿਲੇ ਪਹਿਰ ਵਿੱਚ ਨਿਰਭਰਤਾ, ਦੂਜੇ ਵਿੱਚ ਹੰਕਾਰ ਅਤੇ ਤੀਜੇ ਵਿੱਚ ਲੋਭ ਅਤੇ ਮੋਹ। ਜੀਵਨ ਰੂਪੀ ਰਾਤ ਸੱਚਮੁੱਚ ਬਹੁਤ ਹਨੇਰੀ ਹੋ ਗਈ ਹੈ, ਪਰ ਹਰ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ। ਤਾਂ ਹੁਣ ਆਖਰੀ ਪਹਿਰ, ਚੌਥੇ ਪਹਿਰ ਵਿੱਚ ਕੀ ਹੁੰਦਾ ਹੈ? ਕੀ ਕੋਈ ਉਮੀਦ ਦੀ ਕਿਰਨ ਹੈ?
ਇੱਥੇ ਆ ਕੇ ਕਹਾਣੀ ਇੱਕ ਨਵਾਂ ਮੋੜ ਲੈਂਦੀ ਹੈ। ਬਾਣੀ ਦਾ ਸੁਰ ਬਦਲਦਾ ਹੈ।
ਅੱਛਾ।
ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਇ।
ਦਿਨ ਨੇੜੇ ਆ ਗਿਆ ਹੈ।
ਹਾਂ, ਭਾਵ ਹੇ ਵਪਾਰੀ ਮਿੱਤਰ, ਹੁਣ ਉਹ ਦਿਨ ਨੇੜੇ ਆ ਗਿਆ ਹੈ, ਯਾਨੀ ਸਵੇਰ ਹੋਣ ਵਾਲੀ ਹੈ। ਇੱਥੋਂ ਤੁਰਨ ਦਾ ਸਮਾਂ ਆ ਗਿਆ ਹੈ। ਇਹ ਬੁਢਾਪੇ ਅਤੇ ਵਿਦਾਇਗੀ ਦਾ ਸਮਾਂ ਹੈ।
ਤਾਂ ਕੀ ਇਹ ਹਿਸਾਬ ਕਿਤਾਬ ਦਾ ਸਮਾਂ ਹੈ? ਵਪਾਰੀ ਆਪਣਾ ਵਹੀ ਖਾਤਾ ਖੋਲ੍ਹ ਕੇ ਬੈਠਾ ਹੈ?
ਬਿਲਕੁਲ। ਅਤੇ ਸਰੋਤ ਇੱਥੇ ਦੋ ਤਰ੍ਹਾਂ ਦੇ ਵਪਾਰੀਆਂ ਦਾ ਜ਼ਿਕਰ ਕਰਦਾ ਹੈ।
ਦੋ ਤਰ੍ਹਾਂ ਦੇ?
ਹਾਂਜੀ, ਦੋ ਵੱਖ-ਵੱਖ ਵਹੀ ਖਾਤੇ। ਪਹਿਲਾ ਉਸ ਵਪਾਰੀ ਦਾ ਹੈ ਜਿਸ ਨੇ ਪਹਿਲੇ ਤਿੰਨ ਪਹਿਰ ਅਗਿਆਨਤਾ ਅਤੇ ਹਨੇਰੇ ਵਿੱਚ ਗੁਜ਼ਾਰ ਦਿੱਤੇ।
ਠੀਕ ਹੈ।
ਉਸ ਲਈ ਇਹ ਆਖਰੀ ਮੌਕਾ ਹੈ, ਇੱਕ ਆਖਰੀ ਸੱਦਾ। ਉਸ ਨੂੰ ਕਿਹਾ ਜਾਂਦਾ ਹੈ, ਗੁਰਮੁਖ ਨਾਮ ਸਮਾਲ।
ਗੁਰਮੁਖ ਨਾਮ ਸਮਾਲ, ਗੁਰੂ ਦੀ ਸ਼ਰਨ ਲੈ ਕੇ ਨਾਮ ਨੂੰ ਯਾਦ ਕਰ।
ਹਾਂ, ਕਿਉਂਕਿ ਦਰਗਾਹ ਵਿੱਚ ਇਹੀ ਤੇਰਾ ਸਾਹੀ, ਤੇਰਾ ਬੇਲੀ ਬਣੇਗਾ।
ਤਾਂ ਇੱਕ ਤਰ੍ਹਾਂ ਦੀ ਰਿਆਇਤ ਹੈ ਕਿ ਭਾਵੇਂ ਸਾਰੀ ਰਾਤ ਗੁਆ ਦਿੱਤੀ, ਸਵੇਰ ਹੋਣ ਤੋਂ ਪਹਿਲਾਂ ਜੇ ਤੂੰ ਜਾਗ ਜਾਵੇਂ ਤਾਂ ਵੀ ਕੁਝ ਬਚ ਸਕਦਾ ਹੈ।
ਹਾਂ, ਇੱਕ ਆਖਰੀ ਮੌਕਾ।
ਉਸ ਨੂੰ ਯਾਦ ਕਰਵਾਇਆ ਜਾਂਦਾ ਹੈ ਕਿ ਮਾਇਆ ਦਾ ਮੋਹ, ਜਿਸ ਨੂੰ ਉਹ ਸਾਰੀ ਉਮਰ ਇਕੱਠਾ ਕਰਦਾ ਰਿਹਾ, ਝੂਠਾ ਹੈ ਅਤੇ ਨਾਲ ਨਹੀਂ ਜਾਣਾ।
ਬਿਲਕੁਲ।
ਉਸ ਦੀ ਸਾਰੀ ਰਾਤ ਹਨੇਰੇ ਵਿੱਚ ਗੁਜ਼ਰੀ ਹੈ, ਪਰ ਸਤਿਗੁਰੂ ਦੀ ਸੇਵਾ ਨਾਲ ਅਜੇ ਵੀ ਚਾਨਣ ਹੋ ਸਕਦਾ ਹੈ।
ਹਾਂ, ਇਹ ਆਖਰੀ ਪੁਕਾਰ ਹੈ। ਪਰ ਫਿਰ ਦੂਜੇ ਵਪਾਰੀ ਦੀ ਗੱਲ ਹੁੰਦੀ ਹੈ।
ਅੱਛਾ, ਦੂਜਾ ਵਪਾਰੀ ਕੌਣ ਹੈ?
ਇਹ ਉਹ ਭਗਤ ਹਨ ਜੋ ਸ਼ੁਰੂ ਤੋਂ ਹੀ ਸੁਚੇਤ ਸਨ, ਜਿਨ੍ਹਾਂ ਨੇ ਆਪਣਾ ਵਪਾਰ ਸਹੀ ਢੰਗ ਨਾਲ ਕੀਤਾ। ਉਹਨਾਂ ਲਈ ਚੌਥਾ ਪਹਿਰ ਡਰ ਦਾ ਨਹੀਂ, ਸਗੋਂ ਫਲ ਪ੍ਰਾਪਤ ਕਰਨ ਦਾ ਸਮਾਂ ਹੈ। ਸਰੋਤ ਕਹਿੰਦਾ ਹੈ, ਸਫਲਿਓ ਰੈਣ ਭਗਤਾਂ ਦੀ।
ਵਾਹ, ਉਹਨਾਂ ਦੀ ਰਾਤ ਸਫਲ ਹੋ ਗਈ ਹੈ।
ਹਾਂਜੀ। ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਬਸ ਆਪਣਾ ਸਿਮਰਨ ਜਾਰੀ ਰੱਖੋ, ਹਰ ਸਾਹ ਨਾਲ ਪ੍ਰਭੂ ਨੂੰ ਯਾਦ ਕਰੋ ਅਤੇ ਗੁਰੂ ਤੇ ਪਰਮਾਤਮਾ ਵਿੱਚ ਕੋਈ ਫਰਕ ਨਾ ਸਮਝੋ।
ਤਾਂ ਇੱਕ ਲਈ ਇਹ ਘਾਟੇ ਦੇ ਸੌਦੇ ਨੂੰ ਬਚਾਉਣ ਦਾ ਆਖਰੀ ਮੌਕਾ ਹੈ।
ਹਾਂਜੀ।
ਅਤੇ ਦੂਜੇ ਲਈ ਇਹ ਆਪਣੇ ਲਾਭ ਨੂੰ ਅੰਤਿਮ ਰੂਪ ਦੇਣ ਦਾ ਸਮਾਂ ਹੈ।
ਬਿਲਕੁਲ।
ਇਸ ਨਾਲ ਉਹਨਾਂ ਦਾ ਜਨਮ ਮਰਨ ਦਾ ਚੱਕਰ, ਉਹਨਾਂ ਦਾ ਦੁੱਖ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਇਹ ਤਾਂ ਬਹੁਤ ਹੀ ਸਪਸ਼ਟ ਤਸਵੀਰ ਹੈ ਕਿ ਅੰਤ ਵਿੱਚ ਦੋ ਹੀ ਨਤੀਜੇ ਨਿਕਲਦੇ ਹਨ।
ਜੇਕਰ ਆਪਾਂ ਪੂਰੀ ਯਾਤਰਾ ਦਾ ਸਾਰ ਕੱਢੀਏ ਤਾਂ ਪਹਿਲਾ ਪਹਿਰ ਸ਼ੁਰੂਆਤੀ ਹਾਲਾਤਾਂ ਦਾ ਹੈ, ਦੂਜਾ ਹੰਕਾਰ ਵਿੱਚ ਕੀਤੇ ਗਲਤ ਸੌਦਿਆਂ ਦਾ,
ਤੀਜਾ ਮੋਹ ਮਾਇਆ ਦੇ ਝੂਠੇ ਵਪਾਰ ਵਿੱਚ ਉਲਝਣ ਦਾ, ਹਾਂ।
ਅਤੇ ਚੌਥਾ ਅੰਤਿਮ ਲੇਖਾ ਜੋਖਾ ਕਰਨ ਦਾ।
ਅਤੇ ਹਰ ਪੜਾਅ ਤੇ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਹੈ ਕਿ ਗੁਰੂ ਦੀ ਅਗਵਾਈ ਅਤੇ ਪ੍ਰਭੂ ਦਾ ਨਾਮ ਹੀ ਅਸਲ ਲਾਭ ਹੈ।
ਇਸ ਸਾਰੀ ਗੱਲਬਾਤ ਵਿੱਚੋਂ ਜੋ ਸਭ ਤੋਂ ਵੱਡੀ ਸਮਝ ਮੈਨੂੰ ਮਿਲੀ ਹੈ, ਉਹ ਇਹ ਹੈ ਕਿ ਇਹ ਸਿਰਫ ਉਮਰ ਵਧਣ ਦੀ ਕਹਾਣੀ ਨਹੀਂ ਹੈ, ਹੈ ਨਾ?
ਨਹੀਂ, ਬਿਲਕੁਲ ਨਹੀਂ। ਇਹ ਹਉਮੈ ਤੋਂ ਸ਼ੁਰੂ ਹੋ ਕੇ ਮੋਹ ਵਿੱਚ ਫਸਣ ਦੀ ਕਹਾਣੀ ਹੈ। ਪਹਿਲਾਂ ਮੈਂ ਦਾ ਹੰਕਾਰ ਅਤੇ ਫਿਰ ਮੇਰਾ ਦਾ ਲੋਭ।
ਬਹੁਤ ਵਧੀਆ ਨੁਕਤਾ ਹੈ।
ਅਤੇ ਚਾਨਣ ਜਾਂ ਸਵੇਰਾ ਸਿਰਫ ਮੌਤ ਤੋਂ ਬਾਅਦ ਨਹੀਂ ਹੁੰਦਾ। ਇਹ ਅਧਿਆਤਮਿਕ ਜਾਗਰਤੀ ਹੈ ਜੋ ਕਿਸੇ ਵੀ ਪਹਿਰ ਵਿੱਚ ਹੋ ਸਕਦੀ ਹੈ, ਪਰ ਚੌਥੇ ਪਹਿਰ ਤੱਕ ਇਹ ਲਾਜ਼ਮੀ ਹੋ ਜਾਂਦੀ ਹੈ।
ਤੁਸੀਂ ਬਿਲਕੁਲ ਸਹੀ ਸਿੱਟਾ ਕੱਢਿਆ ਹੈ। ਇਹ ਸਰੀਰਕ ਉਮਰ ਤੋਂ ਵੱਧ ਚੇਤਨਾ ਦੀ ਅਵਸਥਾ ਦਾ ਬਿਆਨ ਹੈ। ਹਰ ਪਹਿਰ ਇੱਕ ਚੁਣੌਤੀ ਵੀ ਹੈ ਅਤੇ ਇੱਕ ਮੌਕਾ ਵੀ।
ਤਾਂ ਅੱਜ ਅਸੀਂ ਜੀਵਨ ਰੂਪੀ ਰਾਤ ਦੇ ਚਾਰ ਪਹਿਰਾਂ ਦੀ ਇਸ ਗਹਿਰਾਈ ਨੂੰ ਸਮਝਿਆ। ਇਹ ਦੇਖਿਆ ਕਿ ਇੱਕ ਵਪਾਰੀ ਦੇ ਤੌਰ ਤੇ ਹਰ ਪੜਾਅ ਤੇ ਸੁਚੇਤ ਰਹਿਣਾ ਕਿੰਨਾ ਜ਼ਰੂਰੀ ਹੈ, ਤਾਂ ਜੋ ਅੰਤ ਵਿੱਚ ਸਾਡਾ ਖਾਤਾ ਖਾਲੀ ਨਾ ਰਹਿ ਜਾਵੇ।
ਅੰਤ ਵਿੱਚ ਇੱਕ ਵਿਚਾਰ ਛੱਡ ਜਾਂਦੇ ਹਾਂ। ਆਪਾਂ ਵਣਜਾਰਿਆ ਮਿੱਤਰਾ ਦੀ ਗੱਲ ਕੀਤੀ, ਇੱਕ ਵਪਾਰੀ ਦੋਸਤ। ਵਪਾਰੀ ਦਾ ਮਕਸਦ ਲਾਭ ਕਮਾਉਣਾ ਹੁੰਦਾ ਹੈ। ਬਾਣੀ ਇਸ਼ਾਰਾ ਕਰਦੀ ਹੈ ਕਿ ਇਹ ਨਾਮ ਦਾ ਲਾਭ ਹੈ। ਸੋਚਣ ਵਾਲੀ ਗੱਲ ਇਹ ਹੈ, ਜੇ ਕੋਈ ਵਪਾਰੀ ਆਪਣਾ ਸਾਰਾ ਸਮਾਂ, ਸਾਰੀ ਰਾਤ ਸਿਰਫ ਆਪਣੀ ਦੁਕਾਨ ਯਾਨੀ ਸਰੀਰ ਨੂੰ ਸਜਾਉਣ, ਨਕਲੀ ਮਾਲ ਮਤਲਬ ਮਾਇਆ ਇਕੱਠਾ ਕਰਨ ਅਤੇ ਗਾਹਕਾਂ ਯਾਨੀ ਰਿਸ਼ਤਿਆਂ ਦੇ ਮੋਹ ਵਿੱਚ ਹੀ ਗੁਜ਼ਾਰ ਦੇਵੇ ਅਤੇ ਜਦੋਂ ਸਵੇਰ ਵੇਲੇ ਅਸਲ ਮਾਲਕ ਹਿਸਾਬ ਲੈਣ ਆਵੇ ਤਾਂ ਉਹ ਖਾਲੀ ਹੱਥ ਹੋਵੇ, ਉਸ ਵਪਾਰੀ ਦਾ ਕੀ ਹਾਲ ਹੋਵੇਗਾ?